ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਤੁਹਾਡੇ ਨਾਲ ਬਲੌਗ ਸਾਂਝਾ ਕਰਦੇ ਹਾਂ ਜਿਹੜਾ ਬਾਈ ਗੋਗੀ ਦੇ ਘਰੇ ਬੈਠੇ ਆਂਗੇ ਆਪਾਂ। ਆਪਣੇ ਨਾਲ ਗੋਗੀ ਬਾਬਾ ਬੈਠਾਗਾ ਤੇ ਬਾਈ ਦੀ ਵਛੇਰੀ ਦਾ ਅੱਜ birthday ਸੀਗਾ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਕਿੰਨੇ ਚਿਰ ਦੀ ਵਛੇਰੀ ਹੋ ਗਈ ਤੇ ਕਿੰਨੇ ਬਾਈ ਕੋਲੇ ਜਾਨਵਰ ਰੱਖਿਆ। ਸਾਰੇ ਸ਼ੌਂਕ ਨਾਲ ਜਾਨਵਰ ਪਾਲੇ ਹੋਏ ਆ ਬਾਈ ਦੇ ਤੇ ਜਾਨਵਰ ਵੀ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ।
ਬਲੌਗ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਲਓ ਜੀ ਦੋਸਤੋ, ਆਪਾਂ ਹੁਣ ਕੇਕ ਕੱਟਣ ਲੱਗੇ ਆ ਇਸ ਵਛੇਰੀ ਦਾ, ਕਿਉਂਕਿ ਬਾਈ ਇਹਨਾਂ ਜਾਨਵਰਾਂ ਨੂੰ ਆਪਣੇ ਘਰ ਦੇ ਮੈਂਬਰ ਸਮਝਦਾ ਇੱਕ ਤਰ੍ਹਾਂ ਦੇ। ਕੋਈ ਇੱਦਾਂ ਨਹੀਂ ਹੈਗਾ ਜਿਵੇਂ ਆਪਾਂ ਕਹਿ ਦਈਏ ਵੀ ਜਾਨਵਰ ਆ, ਇਹ ਘਰ ਦਾ ਮੈਂਬਰ ਹੀ ਸਮਝਦੇ ਆ ਬਾਈ ਇਹਨਾਂ ਨੂੰ। ਜਿਵੇਂ ਕਿ ਆਪਣਾ ਬੱਚਿਆਂ ਨਾਲ ਮੋਹ ਪ੍ਰੇਮ ਹੁੰਦਾ, ਉੱਦਾਂ ਹੀ ਇਹ ਜਾਨਵਰਾਂ ਦਾ ਵੀ ਮੋਹ ਪ੍ਰੇਮ ਆਪਣੇ ਮਾਲਕ ਦੇ ਨਾਲ ਹੈ।
ਹੈਪੀ ਬਰਥਡੇ ਮਾਰ ਕੇ ਪਾਉਣਾ ਤਾੜੀ ਆਏ ਕਰਕੇ ਖੁਸ਼ੀ ਦਾ ਹੈਪੀ ਬਰਥਡੇ।
ਇਹ ਸਾਡੇ ਗੋਗੀ ਬਾਬਾ ਜੀ ਦੇ ਮਾਤਾ ਜੀ ਨੇ ਨਾਲ ਤੇ ਨਾਲ ਬੇਟਾ ਜੀ ਨੇ ਤੇ ਆਪਣੀ ਖੁਸ਼ੀ ਦਾ birthday ਤੁਸੀਂ ਦੇਖ ਹੀ ਸਕਦੇ ਹੋ। ਲਓ ਜੀ, ਕੇਕ ਕੱਟ ਦਿੱਤਾ ਜੀ ਆਪਾਂ ਇਸ ਵਛੇਰੀ ਦਾ। ਖੁਸ਼ੀ ਦਾ ਅੱਜ ਮੰਨ ਕੇ birthday ਸੀ, ਦੋ ਸਾਲ ਦੀ ਹੋ ਚੁੱਕੀ ਅੱਜ ਇਹ। ਤੇ ਬਾਈ ਨੇ ਫੋਟੋ ਬਹੁਤ ਵਧੀਆ ਬਣਵਾ ਕੇ ਲਿਆਂਦੀ ਸੀ ਕੇਕ ਦੇ ਉੱਪਰ, ਦੇਖ ਸਕਦੇ ਹੋ ਦੋਸਤੋ। ਤੇ ਬਹੁਤ ਹੀ ਸਾਊ ਸੀਲ ਬੱਚੀ ਹੈ ਇਹ ਬਾਈ ਦੀ ਘਰੇ ਪਾਲੀ ਹੋਈ। ਤੇ ਕਿਉਂਕਿ ਆਪਣੇ ਮਾਲਕ ਨਾਲ ਮੋਹ ਪ੍ਰੇਮ ਇੱਦਾਂ ਹੀ ਵੱਧ ਜਾਂਦਾ, ਕਿਉਂਕਿ ਸੇਵਾ ਸੰਭਾਲ ਕਰਦਾ ਜਦੋਂ ਬੰਦਾ।
ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਤੁਹਾਡੇ ਨਾਲ ਬਲੌਗ ਸਾਂਝਾ ਕਰਦੇ ਹਾਂ ਜਿਹੜਾ ਬਾਈ ਗੋਗੀ ਦੇ ਘਰੇ ਬੈਠੇ ਆਂਗੇ ਆਪਾਂ। ਆਪਣੇ ਨਾਲ ਗੋਗੀ ਬਾਬਾ ਬੈਠਾਗਾ ਤੇ ਬਾਈ ਦੀ ਵਛੇਰੀ ਦਾ ਅੱਜ birthday ਸੀਗਾ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਕਿੰਨੇ ਚਿਰ ਦੀ ਵਛੇਰੀ ਹੋ ਗਈ ਤੇ ਕਿੰਨੇ ਬਾਈ ਕੋਲੇ ਜਾਨਵਰ ਰੱਖਿਆ। ਸਾਰੇ ਸ਼ੌਂਕ ਨਾਲ ਜਾਨਵਰ ਪਾਲੇ ਹੋਏ ਆ ਬਾਈ ਦੇ ਤੇ ਜਾਨਵਰ ਵੀ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਸਰਜੀਤ ਭੂਪਾਲ ਚੈਨਲ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣੀ ਜਿਹੜੀ ਵਛੇਰੀ ਦਾ birthday ਆ ਤੇ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਬਾਈ ਅੱਜ ਦੋ ਸਾਲ ਦੀ ਹੋ ਗਈ ਹੈ।
ਅੱਛਾ, ਠੀਕ ਹੈ ਜੀ।
ਅੱਜ ਪੂਰੇ ਦੋ ਸਾਲ ਦੀ ਹੋਈ ਬੱਚੇ।
ਬਾਈ ਦੀ ਵਛੇਰੀ ਇਹ ਦੋ ਸਾਲ ਦੀ ਹੋ ਗਈ ਹੈ, ਜੋ ਕਿ ਨੁਕਰੀ ਵਛੇਰੀ ਹੈ ਇਹ। ਖੁਸ਼ੀ ਇਹਦਾ ਨਾਂ ਰੱਖਿਆ ਵਾ ਬਾਈ ਨੇ ਵਛੇਰੀ ਦਾ। ਤੇ ਬਾਈ ਇਹ ਕਿਹੜੇ ਘੋੜੇ ਦੀ ਹੈ ਬੱਚੀ?
ਇਹ ਰਾਜਗੜ੍ਹ ਵਾਲੇ ਸ਼ੇਰੂ ਦੀ ਹੈ।
ਅੱਛਾ,
ਭਾਗਦਾਰ ਵਾਲੇ ਸੁਲਤਾਨ ਦੀ ਪੋ- ਪੜਪੋਤੀ ਹੋ ਗਈ।
ਠੀਕ ਹੈ। ਤੇ ਜਿਹੜੀ ਇਹ ਘੋੜੀ ਖੜੀ ਹੈ ਦੁਬਾਰੇ ਸੂਈ ਵੀ ਆਪਣੀ ਇਹ ਘੋੜੀ, ਇਸ ਘੋੜੀ ਦੀ ਬੱਚੀ ਹੈ ਨਾ ਇਹ?
ਇਸੇ ਘੋੜੀ ਦੀ ਬੱਚੀ ਹੈ ਸੰਭੀ।
ਠੀਕ ਹੈ। ਤੇ ਇਹਨੇ ਹੁਣ ਕਿਹੜਾ ਬੱਚਾ ਦਿੱਤਾ ਗਾ?
ਇਹਨੇ ਹੁਣ ਦਾਰੇ ਘੋੜੇ ਤੋਂ ਦਿੱਤਾ ਵਛੇਰਾ, ਇਹਦਾ ਨਾਂ ਰੱਖਿਆ ਸੀ ਮਹਾਂਵੀਰ।
ਅੱਛਾ, ਠੀਕ ਹੈ। ਤੇ ਦੁਬਾਰੇ ਵੀ ਉਸ ਘੋੜੇ ਤੋਂ ਮੇਟ ਕਰਾਈ ਵੀ ਇਹ?
ਨਹੀਂ, ਹੁਣ ਦੁਬਾਰਾ ਕਰਾਈ ਆ ਸੀ ਵਾਈਟ ਸ਼ਾਮ ਤੋਂ।
ਠੀਕ ਹੈ। ਤੇ ਵਛੇਰਾ ਬਹੁਤ ਚੰਗਾ ਦਿੱਤਾ ਨਾ ਉਹਨਾਂ।
ਜਿਹੜਾ ਹਾਂਜੀ ਬਾਈ।
ਤੇ ਜੀ ਸਾਰੇ ਬਹੁਤ ਵਧੀਆ ਜਾਨਵਰ ਰੱਖੇ ਹੋਏ ਬਾਈ ਕੋਲੇ ਸ਼ੌਂਕ ਨਾਲ। ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਦੋਸਤੋ। ਤੇ ਸਾਰਾ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ।